ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ EXPLORING PUNJAB 'ਚ। ਚਲੋ ਸਰੋਤਿਓ, ਤੁਹਾਨੂੰ ਲੈ ਚੱਲਦੇ ਹਾਂ ਨਵੇਂ ਪਿੰਡ ਦੇ ਵਿੱਚ, ਜਿਹਦਾ ਨਾਮ ਨਿਆਮੀ ਵਾਲਾ ਹੈ। ਇਹ ਪਿੰਡ ਕੋਟਕਪੂਰਾ ਤੇ ਜੈਤੋ ਦੇ ਕੋਲ ਰਹਿ ਜਾਂਦਾ ਹੈ। ਇਸ ਦੀਆਂ ਹੱਦਾਂ ਜ਼ਿਆਦਾਤਰ ਬਰਗਾੜੀ, ਬੁਰਜ ਤੇ ਗੁਰੂਸਰ, ਰਣ ਸਿੰਘ ਵਾਲਾ ਨਾਲ ਲੱਗਦੀਆਂ ਹਨ। ਨੇੜਲੇ ਨੇੜਲੇ ਸ਼ਹਿਰ ਕੋਟਕਪੂਰਾ ਤੇ ਜੈਤੋ ਹਨ। ਲਓ ਬਈ, ਸ਼ੁਰੂਆਤ ਕਰਦੇ ਹਾਂ। ਨੇੜੇ ਪਹੁੰਚ ਕੇ ਇੱਕ ਮੋਟਰ ਆਉਂਦੀ ਹੈ, ਬਹੁਤ ਸੋਹਣੀ ਮੋਟਰ ਹੈ, ਦਰਖਤ ਵੀ ਬੜੇ ਸੋਹਣੇ ਲੱਗ ਰਹੇ ਹਨ, ਬੈਠਣ ਲਈ ਵੀ ਜਗ੍ਹਾ ਵੀ ਬਣਾਈ ਹੋਈ ਹੈ। ਕਿਸੇ ਸਰਦਾਰ ਦੀ ਮੋਟਰ ਹੈ। ਅੱਗੇ ਵਧਦਿਆਂ ਫਿਰਨੀ ਤੇ ਹੀ ਇੱਕ ਡੇਰਾ ਵੇਖਣ ਨੂੰ ਮਿਲਿਆ। ਬੜਾ ਸੋਹਣਾ ਦ੍ਰਿਸ਼ ਬਣ ਰਿਹਾ ਸੀ, ਸੂਰਜ ਛਿਪ ਰਿਹਾ ਸੀ। ਸ਼ਾਮ ਜਿਹੇ ਨੂੰ ਗਏ ਸੀ ਤੇ ਬਹੁਤ ਸੋਹਣੀਆਂ ਕੋਠੀਆਂ ਤੇ ਦਰਵਾਜ਼ੇ ਤੇ ਬੜੇ ਸੋਹਣੇ ਘਰ ਪਾਏ ਹੋਏ ਹਨ। ਬੜੇ ਮਿਹਨਤੀ ਲੋਕ ਹਨ ਜਿਨ੍ਹਾਂ ਨੇ ਕੋਠੀਆਂ ਸਾਜਤੀਆਂ। ਕੁਝ ਪਰਦੇਸਾਂ ਦੇ ਵਿੱਚ ਰਹਿੰਦੇ ਹਨ, ਕੁਝ ਇੱਥੇ ਮਿਹਨਤਾਂ ਕਰਦੇ ਹਨ, ਆਪਦਾ ਰੱਜ ਕੇ ਘਰਾਂ 'ਚ ਬਹਿ ਕੇ ਖਾਂਦੇ ਹਨ। ਜਿਉਂਦੇ ਵਸਦੇ ਰਹਿਣ ਇਸ ਪਿੰਡ ਵਾਲੇ, ਜਿਨ੍ਹਾਂ ਨੇ ਕਈ ਕਈ ਪੁਰਾਣੀਆਂ ਸੁਗਾਤਾਂ ਵੀ ਸਾਂਭੀਆਂ ਹੋਈਆਂ ਹਨ। ਪੁਰਾਣੇ ਗੇਟ, ਪੁਰਾਣੇ ਦਰਵਾਜ਼ੇ, ਨਵੀਆਂ ਕੋਠੀਆਂ ਵੀ ਉਸਾਰੀਆਂ ਹਨ। ਸਲਾਮ ਕਰਦੇ ਹਾਂ ਪੰਜਾਬ ਦੇ ਗੱਭਰੂਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੇ ਤਰੱਕੀਆਂ ਕੀਤੀਆਂ ਹਨ। ਬਾਕੀ ਜੋ ਇੱਥੇ ਮਿਹਨਤਾਂ ਕਰਦੇ ਹਨ, ਉਹ ਵੀ ਰੱਜ ਕੇ ਹੀ ਖਾਂਦੇ ਆ। ਜੋ ਬਾਹਰ ਪ੍ਰਦੇਸ਼ਾਂ ਵਿੱਚ ਰਹਿੰਦੇ ਹਨ, ਉਹ ਪੰਜਾਬ ਨੂੰ ਤਾਂ ਬਹੁਤ ਮਿਸ ਕਰਦੇ ਹਨ। ਤਾਂ ਹੀ ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਲਈ ਇੱਕ ਛੋਟੀ ਮੋਟੀ ਸੁਗਾਤ ਪੇਸ਼ ਕੀਤੀ ਜਾਵੇ। ਆਹ ਪਿੰਡ ਦਾ ਛੱਪੜ ਹੈ। ਇੱਕ ਪਿੰਡ ਦਾ ਛੱਪੜ ਹੋਰ ਪਾਸੇ ਵੀ ਹੈ, ਉਹਦੇ 'ਤੇ ਬੜੇ ਸੋਹਣੇ ਦਰਖਤ ਲਾਏ ਹੋਏ ਹਨ, ਪਰ ਪੰਚਾਇਤਾਂ ਨੇ ਬੜੀ ਮਿਹਨਤ ਨਾਲ ਇਹਦਾ ਨਿਕਾਸ ਕੀਤਾ ਹੈ। ਇੱਕ ਛੋਟੀ ਜਿਹੀ ਮੰਡੀ ਮੌਜੂਦ ਹੈ। ਮੰਡੀ ਬਾਹਰ ਦੀ ਬਾਹਰ ਹੀ ਆ ਜਾਂਦੀ ਹੈ। ਬਹੁਤ ਚੰਗੀ ਫੈਸਿਲਿਟੀਜ਼ ਪ੍ਰੋਵਾਈਡ ਕਰਾਈ ਗਈ ਹੈ ਪੰਚਾਇਤ ਦੁਆਰਾ। ਮਿਹਨਤ ਲਾ ਕਰਕੇ ਨਾਲ ਮੰਡੀ ਦੇ ਥਾਂ ਵੀ ਲੈ ਦਿੱਤਾ ਹੈ। ਆਹ ਬੱਚਿਆਂ ਲਈ ਸਕੂਲ, ਪ੍ਰਾਇਮਰੀ ਸਕੂਲ ਹੈ, ਜਿੱਥੇ ਬਹੁਤ ਸੋਹਣੇ ਬੂਟੇ ਅਤੇ ਬਹੁਤ ਸੋਹਣਾ ਗੇਟ ਬਣਾਇਆ ਹੋਇਆ ਹੈ। ਬੜੀ ਸੋਹਣੀ ਕੋਸ਼ਿਸ਼ ਕੀਤੀ ਹੈ। ਅਤੇ ਆਹ ਇੱਕ ਰਿਪੇਅਰਿੰਗ ਸਰਵਿਸ ਵਾਸਤੇ ਵੈਲਡ ਦੀ ਦੁਕਾਨ ਵੀ ਆ ਜਾਂਦੀ ਹੈ। ਪਿੰਡ ਤਾਂ ਬਹੁਤ ਛੋਟਾ ਹੈ। ਇਸ ਪਿੰਡ ਦੇ ਵਿੱਚ ਛੋਟਾ ਮੋਟਾ ਸਟੇਡੀਅਮ ਹੈ। ਮੌਕੇ ਅਨੁਸਾਰ ਇੱਥੇ ਖੇਡਾਂ ਕਰਵਾਈਆਂ ਜਾਂਦੀਆਂ ਹਨ ਅਤੇ ਇਹ ਸਟੇਡੀਅਮ ਸਕੂਲ ਦੇ ਨਾਲ ਹੀ ਆ ਜਾਂਦਾ ਹੈ। ਵੇਖਣਯੋਗ ਚੀਜ਼ਾਂ ਹਨ। ਛੋਟਾ ਮੋਟਾ ਪਿੰਡ, ਬੜੀ ਹਰਿਆਲੀ ਦੇਖਣ ਨੂੰ ਮਿਲੀ।
ਬਾਕੀ ਜੇ ਪਿੰਡ ਦੇ ਹੋਰ ਚੀਜ਼ਾਂ ਦੀ ਗੱਲ ਕਰੀਏ, ਪੀਣ ਵਾਲੇ ਪਾਣੀ ਦਾ ਵੀ ਉੱਚੇ ਤੌਰ 'ਤੇ ਪ੍ਰਬੰਧ ਕੀਤਾ ਹੋਇਆ ਹੈ। ਬਾਕੀ ਜੇ ਪਿੰਡ ਦੀਆਂ ਗਲੀਆਂ ਦੇ ਵੱਲੀ ਝਾਤ ਮਾਰੀਏ ਤਾਂ ਬੜੀਆਂ ਸੋਹਣੀਆਂ ਕੋਠੀਆਂ ਤੇ ਪੁਰਾਣੀਆਂ ਹਾਰੀਆਂ ਸ਼ਿੰਗਾਰੀਆਂ ਰੱਖੀਆਂ ਗਈਆਂ। ਦਰੱਖਤ ਲਾਉਣ ਦੇ ਬੜੇ ਸ਼ੌਕੀਨ ਲੱਗਦੇ ਹਨ ਇਸ ਪਿੰਡ ਦੇ। ਚੰਗੀ ਗੱਲ। ਇਸ ਪਿੰਡ ਵਿੱਚ ਗੁਰੂ ਘਰ ਵੀ ਮੌਜੂਦ ਹੈ, ਜਿੱਥੇ ਲੋਕ ਸਵੇਰ ਤੋਂ ਸ਼ਾਮ ਵੇਲੇ ਬਾਣੀ ਸੁਣਦੇ ਹਨ। ਜੇ ਅਗਲੇ ਬੰਨੇ ਝਾਤ ਮਾਰੀਏ ਤਾਂ ਪੱਕੀਆਂ ਗਲੀਆਂ, ਇੰਟਰਲੋਕ ਲੱਗੇ ਵੇ ਅਤੇ ਪੱਕੀਆਂ ਨਾਲੀਆਂ ਵੇਖਣ ਨੂੰ ਮਿਲਦੀਆਂ ਹਨ। ਪੜ੍ਹੀ ਲਿਖੀ ਪੰਚਾਇਤ ਹੈ ਇਸ ਪਿੰਡ ਦੀ, ਕਿਉਂਕਿ ਇਸ ਪਿੰਡ ਦੇ ਕਈ ਮੇਰੇ ਦੋਸਤ ਅਤੇ ਮਿੱਤਰ ਮੈਨੂੰ ਜਾਣਦੇ ਹਨ। ਉਹਨਾਂ ਨੇ ਦੱਸਿਆ ਵੀ ਪਿੰਡ ਨੇ ਕੁਝ ਪੁਰਾਣੇ ਸਮੇਂ ਤੋਂ ਬਹੁਤ ਤਰੱਕੀ ਕਰ ਲਈ ਹੈ। ਜੇ ਇਸ ਬੰਨੇ ਝਾਕ ਮਾਰੀਏ, ਇਹ ਫਿਰਨੀ 'ਤੇ ਘਰ ਆ ਜਾਂਦਾ ਹੈ। ਇੱਕ ਕਮਿਊਨਿਟੀ ਹਾਲ ਵੀ ਬਣਿਆ ਹੋਇਆ ਹੈ। ਇਹ ਚੀਜ਼ ਲੋਕਾਂ ਲਈ ਬਹੁਤ ਫਾਇਦੇਮੰਦ ਹੋ ਰਹੀ ਹੈ। ਵੀਡੀਓ ਦੇ ਵਿੱਚ ਪਿੰਡ ਨਿਆਮੀ ਵਾਲਾ ਦਿਖਾਇਆ ਗਿਆ। ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਫ਼ਰ ਸਮਾਪਤ ਕਰਦੇ ਹਾਂ ਅੱਜ ਵਾਲਾ। ਧੰਨਵਾਦ।